Moga ਤੋਂ ਫਿਰੋਜ਼ਪੁਰ ਜੀਟੀ ਰੋਡ ਤੇ ਪੈਂਦੇ ਡਗਰੂ ਨੇੜੇ ਤੜਕੇ 5:30 ਵਜੇ ਦੇ ਕਰੀਬ ਅਨੰਦਪੁਰ ਸਾਹਿਬ ਤੋਂ ਵਾਪਸ ਪਿੰਡ ਜਾ ਰਹੇ ਸ਼ਰਧਾਲੂਆਂ ਨਾਲ ਭਰੀ ਇੱਕ ਮਹਿੰਦਰਾ ਪਿਕਅਪ ਗੱਡੀ ਬੇਕਾਬੂ ਹੋ ਕੇ ਪਲਟ ਗਈ, ਜਿਸ ਦੌਰਾਨ ਕਈ ਲੋਕ ਜ਼ਖਮੀ ਹੋਏ। ਹਾਲਾਂਕਿ ਐਕਸੀਡੈਂਟ ਦੇ ਕਾਰਨ ਦਾ ਹਜੇ ਪਤਾ ਨਹੀਂ ਲੱਗ ਸਕਿਆ, ਪਰ ਜ਼ਖਮੀ ਹੋਏ ਸ਼ਰਧਾਲੂਆਂ ਨੂੰ ਸਮਾਜ ਸੇਵਾ ਸੁਸਾਇਟੀ ਦੀ ਮਦਦ ਨਾਲ ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਹਾਦਸੇ ਵਿੱਚ ਜ਼ਖਮੀ ਹੋਈ ਇੱਕ ਸ਼ਰਧਾਲੂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ।
ਜੀ, ਅਸੀਂ ਅਨੰਦਪੁਰ ਸਾਹਿਬ ਤੋਂ ਆ ਰਹੇ ਸੀ, ਹੋਲੇ ਮਹੱਲੇ ਤੋਂ।
ਕਾਹਦੇ ਤੇ ਸੀ?
ਪਿਕਅਪ ਗੱਡੀ ਤੇ ਸੀ ਜੀ।
ਕਿੰਨੇ ਕੁ ਜਣੇ ਸੀ?
ਅਸੀਂ ਹੈਗੇ ਜੀ 40-45 ਜਣੇ ਜੀ।
ਇਹ ਐਕਸੀਡੈਂਟ ਕਿੱਥੇ ਕੁ ਹੋਇਆ?
ਆਹ ਡਗਰੂ ਕੋਲ ਜੀ।
ਕਾਹਦੇ ਨਾਲ ਹੋਇਆ?
ਇਹ ਕਹਿ ਰਹੇ ਆ ਜੀ ਅੱਗੋਂ ਗੱਡੀ ਆਈ ਹੈ ਜੀ, ਪਰ ਮੈਨੂੰ ਨਹੀਂ ਲੱਗਦਾ ਜੀ ਅੱਗੋਂ ਗੱਡੀ ਆਈ ਹੈ, ਡਰਮ ਤੇ ਵੱਜੀ ਜਾ ਕੇ ਸਿੱਧਾ। ਅੱਗੋਂ ਰੋਡ ਤੇ ਬਣਿਆ ਜੋ ਪੈ ਅੰਦਰ ਡਰਮ ਜਿਹਾ ਰਬੜ ਦੇ, ਉਹਦੇ 'ਚ ਵੱਜੀ ਹੈ ਤੇ ਖੱਡੇ ਅੱਗੋਂ ਖੱਡਾ ਆ ਗਿਆ, ਖੱਡੇ 'ਚ ਵੱਜ ਕੇ ਪਲਟਾ ਖਾ ਗਈ ਹੈ ਜੀ।
ਤੁਸੀਂ ਆ ਕਿੱਥੋਂ ਰਹੇ ਸੀਗੇ?
ਅਸੀਂ ਅੱਜ ਇੱਥੋਂ ਮੱਥਾ ਟੇਕਾ ਸੀਗਾ, ਹੁਣ ਤਾਂ ਇੱਥੇ ਨਾਨਕਸਰ ਜੀ, ਅਸੀਂ ਨਾਨਕਸਰ ਸੇ ਵਾਪਸ ਚੱਲ ਪਏ ਜੀ ਇੱਥੇ ਐਵੇਂ ਜੀ, 10 ਮਿੰਟ ਲਾਏ ਸੀ 15 ਇੱਥੇ ਨਾਨਕਸਰ ਤਾਂ।
ਸਰ, ਯਕਦਮ ਅੱਗੋਂ ਕਾਰ ਆ ਰਹੀ ਸੀ, ਉਹਨੇ ਕੱਟ ਮਾਰਿਆ ਜੀ ਤੇ ਸਾਈਡ ਦੇ ਲੱਗਾ ਸਾਡੀ ਗੱਡੀ ਪਲਟ ਗਈ। ਅਸੀਂ ਬਾਬੇ ਵਡਭਾਗ ਸਿੰਘ ਡੇਰੇ ਤੋਂ ਆ ਰਹੇ ਸੀ।
ਤੇ ਜਾ ਕਿੱਥੇ ਰਹੇ?
ਵਾਪਸ ਜਾ ਰਹੇ ਸੀ ਫਾਜ਼ਿਲਕਾ ਜ਼ਿਲ੍ਹੇ 'ਚ।
ਕਿੰਨੇ ਜਾਣੇ ਸੀ?
ਅਸੀਂ ਹੈਗੇ ਸੀ 15 ਕੁ 20 ਜਣੇ, 15 ਕੁ ਜਣੇ।
ਕੀ ਹੋਇਆ ਕੀ ਹਾਦਸਾ ਸਾਰਾ?
ਸਰ, ਅੱਗੋਂ ਉਹਨੇ ਕਾਰ ਵਾਲੇ ਨੇ ਕੱਟ ਮਾਰਿਆ ਜੀ, ਉਹਨੂੰ ਬਚਾਉਂਦੇ ਬਚਾਉਂਦੇ ਸਾਨੂੰ ਕੱਟ ਮਾਰਨਾ ਪੈ ਗਿਆ ਜੀ।
ਤੇ ਕਿੱਥੇ ਸੀ ਇਹ ਹਾਦਸਾ ਹੋਇਆ? ਨਹੀਂ, ਇਹ ਹਾਦਸਾ ਕਿਹੜੇ ਰੋਡ ਤੇ ਹੈ?
ਹਾਂਜੀ, ਰੋਡ ਤੇ ਹੋਇਆ ਸਰ ਹਾਦਸਾ ਜੀ।
ਤੇ ਕਿੰਨੇ ਜਾਣੇ ਸੱਟਾਂ ਵੱਜੀਆਂ?
ਸੱਟਾਂ ਚਾਰ ਪੰਜ ਜਣਿਆਂ ਤੇ ਲੱਗ ਗਈਆਂ ਸਰ।
ਅੱਛਾ ਜੀ।
ਹਾਂਜੀ।
ਤੇ ਕੌਣ ਕੌਣ ਸੀ ਲੋਕ?
ਹਾਂਜੀ।
ਜਿਹੜੇ ਨਾਲ ਸੀ, ਕੀ ਕੀ ਨਾਮ ਸੀ ਉਹਨਾਂ ਦਾ?
ਰਿਸ਼ਤੇਦਾਰ ਆ ਜੀ।
ਕੀ ਕੀ ਨਾਮ ਉਹਨਾਂ ਦਾ?
ਇੱਕ ਨਾਮ ਤਾਂ ਆਪਣੇ ਨਾਮ ਤਾਂ ਉਹਨਾਂ ਨੂੰ ਪਤਾ ਵਾ।
ਅਨੰਦਪੁਰ ਸਾਹਿਬ ਤੋਂ ਸੰਗਤਾਂ ਆ ਰਹੀਆਂ ਸੀਗੀਆਂ ਟੈਂਪੂ ਟਰੈਵਲਰ ਦੇ ਉੱਤੇ, ਡਬਲ ਛੱਤ ਪਾਈ ਹੋਈ ਸੀ ਉਹਨਾਂ ਨੇ। ਮੋਗੇ ਰੋਡ ਤੋਂ ਅੱਗੇ ਡਰੋਲੀ ਭਾਈ ਦੇ ਕੋਲ ਜਾ ਕੇ ਮਿੱਟੀ ਦੇ ਕੋਲ ਇਹ ਜਾਂ ਉਹਦੀ ਅੱਖ ਲੱਗ ਗਈ ਜਾਂ ਉਹਨੂੰ ਪਤਾ ਨਹੀਂ ਲੱਗਿਆ ਤੇ ਉਹ ਮਿੱਟੀ ਦੇ ਉੱਪਰ ਦੀ ਪਲਟ ਗਿਆ।
ਪਿੰਡ ਘਾਲੋ।
ਮਰੀਜ਼ਾਂ ਨੂੰ ਸੱਟਾਂ ਲੱਗੀਆਂ ਹੈਗੀਆਂ।
ਹੁਣ ਕਿਸ ਤਰ੍ਹਾਂ ਦਾ ਹੈ?
ਜ਼ਿਆਦਾਤਰ ਮਰੀਜ਼ ਸਟੇਬਲ ਹੈਗੇ ਆ, ਇੱਕ ਦੋ ਮਰੀਜ਼ ਹੈਗੇ ਜਿਹੜੇ ਥੋੜ੍ਹੇ ਜਿਹੇ ਗੰਭੀਰ ਹਾਲਤ ਦੇ ਵਿੱਚ ਹੈਗੇ ਆ। ਫਸਟ ਏਡ ਦਿੱਤੀ ਜਾ ਰਹੀ ਹੈਗੀ ਆ ਮਰੀਜ਼ਾਂ ਨੂੰ।
ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਆਏ ਜੀ?
ਸਾਡੇ ਕੋਲੇ ਤਕਰੀਬਨ ਹੁਣ ਤੱਕ 10 ਮਰੀਜ਼ ਆ ਚੁੱਕੇ ਨੇ।
ਤੇ ਰੈਫਰ ਵੀ ਕੀਤਾ ਜਾ ਰਿਹਾ ਹੈ?
ਹਾਂਜੀ, ਇੱਕ ਪੇਸ਼ੈਂਟ ਜਿਹੜਾ ਹੈਗਾ ਉਹਦੇ ਵਿੱਚੋਂ ਰੈਫਰ ਹੋਊਗਾ, ਬਾਕੀ ਪੇਸ਼ੈਂਟ ਅਸੀਂ ਸਟੇਬਲ ਕਰ ਲਾਂਗੇ।
ਬਾਕੀ ਦੀ ਕੰਡੀਸ਼ਨ ਕੀ?
ਬਾਕੀ ਠੀਕ ਹੈਗੇ ਆ ਪੇਸ਼ੈਂਟ, ਸੱਟਾਂ ਜ਼ਰੂਰ ਹੈਗੀਆਂ ਪਰ ਕੋਈ ਘਾਤਕ ਸੱਟ ਨਹੀਂ ਹੈਗੀ, ਡੇਂਜਰਸ ਨਹੀਂ ਹੈਗੀ ਕੋਈ ਸੱਟ। ਇੱਕੋ ਮਰੀਜ਼ ਹੈਗਾ ਜਿਹੜਾ ਬੇਹੋਸ਼ ਹੈਗਾ, ਹਜੇ ਹੋਸ਼ ਵਿੱਚ ਨਹੀਂ ਹੈਗਾ, ਬਾਕੀ ਸ਼ਾਇਦ ਸਾਰੇ ਸਟੇਬਲ ਆ ਪੇਸ਼ੈਂਟ।
ਦੱਸਿਆ ਯਾਰ ਕਿੱਥੋਂ ਦੇ ਜੀ ਲਗਭਗ?
ਕੋਈ ਘੁਬਾਇਆ, ਫਾਜ਼ਿਲਕਾ, ਇਸ ਏਰੀਆ ਦੇ ਹੈਗੇ।
ਇਹ ਜੀ ਅਨੰਦਪੁਰ ਸਾਹਿਬ ਯਾਤਰਾ ਵਾਸਤੇ ਗਏ ਸੀਗੇ, ਜੋ ਵੀ ਪਰਿਵਾਰ ਸੀਗਾ। ਕਰੀਬ ਮੈਂ ਜੇ ਗੱਲ ਕਰਾਂ ਜੀ, ਕਰੀਬ ਜਿਹੜੀ ਕੈਂਪਰ ਆ ਇਹ, ਇਸ ਦੇ ਵਿੱਚ ਫੱਟੇ ਪਾ ਕੇ ਤੇ 25-30 ਜਾਣੇ ਜਿਹੜੀਆਂ ਸਵਾਰੀਆਂ ਜਿਹੜੀਆਂ ਸੀਗੀਆਂ, ਇਹ ਅਨੰਦਪੁਰ ਸਾਹਿਬ ਤੋਂ ਦਰਸ਼ਨ ਦੀਦਾਰੇ ਕਰਕੇ ਜਲਾਲਾਬਾਦ ਨੂੰ ਵਾਪਸ ਜਾ ਰਹੇ ਸੀ, ਜਿਹੜਾ ਕਿ ਡਗਰੂ ਫਾਟਕਾਂ ਦਾ ਇੱਕ ਕੱਟ ਬਣਦਾ ਵਾ, ਜਿਹੜਾ ਕਿ ਤਕੋਨਾ ਇਹ ਰੱਬ ਜਾਣਦਾ ਵੀ ਉਹਨੂੰ ਨੀਂਦ ਆ ਗਈ ਆ ਜਾਂ ਕੋਈ ਮੂਹਰੋਂ ਗੱਡੀ ਆ ਗਈ ਆ। ਇਹਨੇ ਬਚਾਉਣ ਦੀ ਖਾਤਰ ਇੱਕ ਮਿੱਟੀ ਦਾ ਜਿਹੜਾ ਢੇਰ ਲੱਗਾ ਸੀ, ਉਹਦੇ ਉੱਪਰ ਚੜਾਤੀ ਆ। ਜੈਸੇ ਨਾਲ ਕਹ ਲਓ ਜਿਹੜੇ 25-30 ਜਿਹੜੀਆਂ ਸਵਾਰੀਆਂ ਸੀਗੀਆਂ, ਉਹਨਾਂ ਦੇ ਵਿੱਚੋਂ 10 ਜਿਹੜੇ ਕਹਿ ਲਓ ਕਹਿ ਸਕਦੇ ਹਾਂ ਅਸੀਂ ਕਰੀਬ ਜਿਨ੍ਹਾਂ ਦੇ ਗੰਭੀਰ ਸੱਟਾਂ ਲੱਗੀਆਂ ਤੇ ਸਮਾਜ ਸੇਵਾ ਸੁਸਾਇਟੀ ਦੇ ਸਾਡੇ ਮੈਂਬਰ ਸਾਹਿਬਾਨ, ਜਿਹੜੀਆਂ ਕਿ ਸਾਡੀਆਂ ਤਿੰਨ ਗੱਡੀਆਂ ਜਿਹੜੀਆਂ ਐਮਰਜੈਂਸੀ ਤੇ ਗੱਡੀਆਂ ਜਿਹੜੀਆਂ ਚੱਲਦੀਆਂ ਵਾ, ਉਹ ਤਿੰਨੇ ਦੀਆਂ ਤਿੰਨੇ ਗੱਡੀਆਂ ਉੱਥੇ ਘਟਨਾ ਸਥਾਨ ਤੇ ਪਹੁੰਚੇ ਆ ਤੇ ਜਿਹੜੀਆਂ ਕਿ ਇੱਕ ਇੱਕ ਕਰਕੇ ਜਾਂ ਦੋ ਦੋ ਕਰਕੇ ਜਿਹੜੀਆਂ ਵੱਖ-ਵੱਖ ਗੱਡੀਆਂ ਤੇ ਅਸੀਂ ਸਿਵਲ ਹਸਪਤਾਲ ਮੋਗਾ ਵਿਖੇ ਇਹਨਾਂ ਮਰੀਜ਼ਾਂ ਨੂੰ ਪਹੁੰਚਾਇਆ ਵਾ।
ਇਹ ਕਿੱਥੋਂ ਆ ਰਹੇ ਸੀ, ਕੋਈ ਜਾਣਕਾਰੀ ਹੈ?
ਇਹ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰਕੇ ਤੇ ਆਪਣਾ ਜਲਾਲਾਬਾਦ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਜੀ ਇਹ।
ਜੇ ਗੱਲ ਕਰੀਏ ਸਥਿਤੀ ਦੀ, ਇਸ ਟਾਈਮ ਕੀ ਸਥਿਤੀ ਇਹਨਾਂ ਦੀ ਹੁਣ?
ਸਥਿਤੀ ਇੱਕ ਦੀ ਬਹੁਤ ਨਾਜ਼ੁਕ ਆ ਜੀ ਤੇ ਬਾਕੀ ਆ ਜਿਹੜੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਵੀਆਂ ਤੇ ਜਿਹੜਾ ਕਿ ਇੱਕ ਜ਼ਿਆਦਾ ਵਾ ਤੇ ਉਸ ਨੂੰ ਮੇਰੇ ਖਿਆਲ ਜਲਦ ਤੋਂ ਜਲਦ ਉਹ ਰੈਫਰ ਕੀਤਾ ਜਾਵੇ ਤਾਂ ਵਧੀਆ ਗੱਲ ਹੋਵੇਗੀ ਜੀ।
ਜੇ ਗੱਲ ਕਰੀਏ ਐਕਸੀਡੈਂਟ ਦੀ, ਕਿੰਨੇ ਕੁ ਵਜੇ ਦਾ ਇਹ ਹਾਦਸਾ ਟਾਈਮ?
ਇਹ ਕਰੀਬ 5:30 ਦੇ ਕਰੀਬ ਇਹ ਐਕਸੀਡੈਂਟ ਹੈ, 5 5:30 ਦੇ ਕਰੀਬ, ਤੇ ਨਾਲ ਦੀ ਨਾਲ ਜਿੰਨੇ ਵੀ ਸਾਡੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਆ ਤੇ ਨਾਲ ਦੀ ਨਾਲ ਘਟਨਾ ਸਥਾਨ ਤੇ ਤਿੰਨੇ ਗੱਡੀਆਂ ਸਾਡੀਆਂ ਅੱਜ ਮੌਕੇ ਤੇ।